ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰਥ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਮਹਾਰਾਜ ਸਿੱਖ ਦੇ ਆਪਣੇ ਸੇਵਕਾਂ ਦੇ ਬੰਧਨਾਂ ਨੂੰ ਕੱਟਣ ਵਾਲੇ ਨੇ। ਅਸੀਂ ਮਹਾਰਾਜ ਦੇ ਉਹੀ ਦਰਸ਼ਨ ਕਰ ਰਹੇ ਹਾਂ। ਸਤਿਗੁਰੂ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ। ਮਹਾਰਾਜ ਬੰਧਨਾਂ ਨੂੰ ਕੱਟ ਕੇ, ਜਿਸ ਜੇਲ੍ਹ ਬਾਰੇ ਕਿਤਾਬਾਂ ਵਿੱਚ ਇਹ ਲਿਖਿਆ, ਉੱਥੇ ਦੇ ਕੈਦੀ ਜੀਵਨ ਤੇ ਕੀ ਮਰਨ ਤੋਂ ਬਾਅਦ ਵੀ ਬਾਹਰ ਨਹੀਂ ਆ ਸਕਦੇ ਸੀ। ਕਹਿਣ ਤੋਂ ਭਾਵ ਜਿਹਦਾ ਸੰਸਕਾਰ ਹੋਣਾ ਹੈ ਧਰਮ ਦੇ ਅਨੁਸਾਰ, ਉਹਦਾ ਸੰਸਕਾਰ ਵੀ ਅੰਦਰ ਹੋਣਾ ਹੈ ਤੇ ਜਿਹਨੇ ਦਫਨਾਇਆ ਜਾਣਾ ਉਹਦੀ ਕਬਰ ਵੀ ਅੰਦਰ ਬਣਨੀ ਹੈ। ਐਸੀ ਉਹ ਗਵਾਲੀਅਰ ਦੀ ਜੇਲ੍ਹ। ਉੱਥੋਂ ਮਹਾਰਾਜ ਉਹ 52 ਰਾਜਿਆਂ ਨੂੰ, 50 ਨੂੰ ਆਪਣੀ ਚੋਲੇ ਦੀ ਕਲੀਆਂ ਪਕੜਵਾ ਕੇ ਤੇ ਦੋ ਨੂੰ ਅੱਗੇ ਦੀਆਂ ਜਿਹੜੀਆਂ ਤੜੀਆਂ ਨੇ ਲੜੀਆਂ ਲੱਗੀਆਂ ਨੇ ਉਹ ਪਕੜ ਕੇ ਬਾਹਰ ਆ ਰਹੇ ਨੇ। ਇੱਕ ਦੂਜੇ ਨਾਲ ਖਹਿੰਦੇ ਪਏ ਨੇ ਰਾਜੇ, ਕਿਉਂਕਿ 50 ਨੂੰ ਇਸ ਇੱਕ ਘੇਰੇ ਵਿੱਚ ਰੱਖਣਾ ਔਰ ਨਾਲ ਨਾਲ ਟੁਰਨਾ, ਇੱਕ ਦੂਜੇ ਨਾਲ ਧੱਕੇ ਧੱਕੇ ਨਾਲ ਜਿਵੇਂ ਕੋ, ਔਰ ਵਿੱਚ ਮਹਾਰਾਜ ਇੰਨੀ ਸੋਹਣੀ ਸੋਭਾ ਪਾ ਰਹੇ ਨੇ। ਮਹਾਰਾਜ ਨੇ ਕਿੰਨੇ ਕੀਮਤੀ ਵਸਤਰ, ਸ਼ਸਤਰ ਤੇ ਜਿਹੜੇ ਜੇਵਰ ਨੇ ਉਹ ਸਜਾਏ ਹੋਏ ਨੇ। ਕਲਗੀ ਮਹਾਰਾਜ ਦੇ ਸੀਸ ਤੇ ਸੋਭਾ ਪਾ ਰਹੀ ਹੈ। ਮਹਾਰਾਜ ਉਹਨਾਂ ਨੂੰ ਲੈ ਕੇ ਹੌਲੇ ਹੌਲੇ ਸਨੈ ਸਨੈ ਉਹ ਗਵਾਲੀਅਰ ਦੇ ਦੁਰਗ ਤੋਂ ਬਾਹਰ ਆਏ। ਜਦੋਂ ਗੁਰੂ ਸਾਹਿਬ ਬਾਹਰ ਆਏ ਤੇ ਕਵੀ ਰਾਜ ਸੰਤੋਖ ਸਿੰਘ ਜੀ ਕਹਿੰਦੇ, ਐਵੇਂ ਲੱਗਦਾ ਹੈ ਜਾਣੋ ਜਿਵੇਂ ਨਰਕਾਂ ਵਿੱਚੋਂ ਰਾਜਾ ਜਨਕ ਗਿਆ ਸੀ ਨਾ ਤੇ ਚੰਗਿਆੜੇ ਪੈਂਦੇ ਪਏ ਸੀ। ਉੱਥੇ ਦੀਆਂ ਆਵਾਜ਼ਾਂ ਸੁਣ ਕੇ ਰਾਜਾ ਜਨਕ ਦੇ ਹਿਰਦੇ ਵਿੱਚ ਦਇਆ ਆ ਗਈ। ਧਰਮਰਾਜ ਨੂੰ ਪੁੱਛਿਆ, ਕੋਈ ਤੇ ਤਰੀਕਾ ਹੋਏਗਾ ਕਿ ਇਹਨਾਂ ਨੂੰ ਮੁਕਤੀ ਮਿਲ ਜਾਏ? ਕਹਿੰਦੇ ਜੀ ਕੋਈ ਮੁਕਤੀ ਦਾ ਰਸਤਾ ਨਹੀਂ। ਹਾਂ, ਇੱਕ ਹੋ ਸਕਦਾ ਹੈ, ਜਿੰਨੇ ਇਹਨਾਂ ਨੇ ਪਾਪ ਕੀਤੇ ਨੇ ਉਹਦੇ ਬਦਲੇ ਜੇ ਕੋਈ ਉਨੇ ਪੁੰਨ ਰੱਖ ਦਵੇ। ਕਹਿੰਦੇ ਇੰਨੇ ਪੁੰਨ ਕਿਵੇਂ ਰੱਖੇਗਾ ਕੋਈ? ਆਮ ਤੌਰ ਤੇ ਜ਼ਿੰਦਗੀ ਤੇ ਜੋ ਇੱਕ ਜੀਵਨ ਜੀਦਾ ਹੈ ਉਹਦੇ 'ਚ ਪਾਪ ਜ਼ਿਆਦਾ ਹੁੰਦੇ ਨੇ ਤੇ ਪੁੰਨ ਘੱਟ ਕਮਾਏ ਜਾਂਦੇ ਨੇ।
ਕਹਿੰਦੇ ਕਿਵੇਂ ਰੱਖ ਸਕਦੇ ਆ, ਕੋਈ ਹੋਰ ਤਰੀਕਾ? ਤੇ ਧਰਮਰਾਜ ਕਹਿੰਦੇ ਜੇ ਇੱਕ ਤਰੀਕਾ ਹੋਰ ਹੈ, ਜਿੰਨੇ ਇਹਨਾਂ ਨੇ ਪਾਪ ਕੀਤੇ ਨੇ ਜੇ ਉਹਨਾਂ ਨੂੰ ਨਸ਼ਟ ਕਰਨ ਵਾਸਤੇ ਕੋਈ ਆਪਣਾ ਸਿਮਰਨ, ਆਪਣੀ ਭਗਤੀ ਦੇ ਦੇ। ਤੇ ਰਾਜਾ ਜਨਕ, ਜਿਹਦੇ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਰਾਜਾ ਜਨਕ ਵੱਡਾ ਭਗਤ ਹੈ ਰਾਜਾ ਜਨਕ, ਉਹ ਵੱਡੇ ਭਗਤ ਨੇ ਆਪਣੇ ਇੱਕ ਘੜੀ ਦਾ ਸਿਮਰਨ ਪਲੜੇ ਵਿੱਚ ਰੱਖਿਆ ਤੇ ਦੂਜੇ ਪਲੜੇ ਵਿੱਚ ਜਿੰਨੇ ਨਰਕ ਦੇ ਵਾਸੀ ਸੀ ਚੀਕਾਂ ਮਾਰਦੇ ਪਏ ਸੀ, ਕਿਸੇ ਨੂੰ ਕੜਾਹੀ ਵਿੱਚ ਤਲਿਆ ਜਾ ਰਿਹਾ ਸੀ, ਕਿਸੇ ਨੂੰ ਗਰਮ ਥੰਮਾਂ ਨਾਲ ਚਿਪਕਾਇਆ ਹੋਇਆ ਸੀ, ਹਰ ਇੱਕ ਨੂੰ ਆਪਣੇ ਕਰਮਾਂ ਦੇ ਹਿਸਾਬ ਨਾਲ ਸਜ਼ਾਵਾਂ ਮਿਲ ਰਹੀਆਂ ਸੀ। ਉਹਨਾਂ ਦੇ ਪਾਪ ਰੱਖੇ ਗਏ, ਇੱਕ ਘੜੀ ਦੇ ਸਿਮਰਨ ਦੇ ਬਦਲੇ ਸਾਰੇ ਨਰਕ ਖਾਲੀ ਕਰਾਤੇ ਰਾਜਾ ਜਨਕ ਨੇ। ਕਹਿੰਦੇ ਅੱਜ ਐਵੇਂ ਹੀ ਲੱਗ ਰਿਹਾ ਹੈ ਕਿ ਜਿਵੇਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਨੇ ਜੇਲ੍ਹਾਂ ਖਾਲੀ ਕਰਾਤੀਆਂ, ਸਾਰਿਆਂ ਦੇ ਪਾਪ ਕਰਮ ਜਿਹੜੇ ਨੇ ਉਹ ਦੂਰ ਕਰਤੇ। ਹੁੰਦੀਆਂ ਤੇ ਪਾਪਾਂ ਦੀਆਂ ਹੀ ਸਜ਼ਾਵਾਂ ਨੇ ਨਾ, ਜਰੀਆ ਬਣਦਾ ਭਾਣੇ ਅੰਦਰ ਜਹਾਂਗੀਰ, ਤੇ ਉੱਥੇ ਪਏ ਸਜ਼ਾ ਕੱਟਦੇ ਸੀ, ਉਹਨਾਂ ਸਾਰਿਆਂ ਨੂੰ ਲੈ ਕੇ ਬਾਹਰ ਆ ਗਏ। ਕਹਿੰਦੇ ਫਿਰ ਐਵੇਂ ਲੱਗਦਾ ਹੈ ਜਿਵੇਂ ਸੁੰਬਲ ਰਾਖਸ਼ਸ ਨੇ 16,000 ਸੋਹਣੀਆਂ ਇਸਤਰੀਆਂ ਨੂੰ ਆਪਣੀ ਕੈਦ ਵਿੱਚ ਰੱਖ ਲਿੱਤਾ ਸੀ ਤੇ ਕਿਹਾ ਸੀ ਕਿ ਹੋਰ 21,000 ਹੋ ਜਾਣਗੀਆਂ ਤੇ ਮੈਂ ਸਾਰਿਆਂ ਨਾਲ ਵਿਆਹ ਕਰਾਵਾਂਗਾ। ਤੇ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਆ ਕੇ 16,000 ਨੂੰ ਕੈਦ ਤੋਂ ਛੁਡਵਾ ਕੇ ਆਪਣੀਆਂ ਰਾਣੀਆਂ ਬਣਾ ਲਿਆ ਸੀ। ਐਵੇਂ ਲੱਗਦਾ ਜਿਵੇਂ ਉਵੇਂ ਸ਼੍ਰੀ ਕ੍ਰਿਸ਼ਨ ਜਿਵੇਂ ਸ਼ੋਭਾ ਪਾ ਰਹੇ ਸੀ, ਅੱਜ ਐਵੇਂ ਛੇਵੇਂ ਪਾਤਸ਼ਾਹ ਸ਼ੋਭਾ ਪਾ ਰਹੇ ਨੇ ਸਾਰਿਆਂ ਨੂੰ ਕੈਦ ਵਿੱਚੋਂ ਛੁਡਾ ਕੇ। ਇੱਕ ਪਰਸਨਾਥ ਦਾ ਆਂਦਾ ਪ੍ਰਸੰਗ, ਕਹਿੰਦੇ ਦਸਵੇਂ ਪਾਤਸ਼ਾਹ ਨੇ ਵੀ ਜ਼ਿਕਰ ਕੀਤਾ ਹੈ, ਉਹਨੇ ਧਰਤੀ ਦੇ ਸਾਰੇ ਰਾਜਿਆਂ ਨੂੰ ਆਪਣਾ ਬੰਧਕ ਬਣਾ ਲਿਆ ਤੇ ਇੱਕ ਦਿਨ ਨਿਯਤ ਕਰ ਲਿੱਤਾ, ਸਭ ਦੀ ਬਲੀ ਦਵਾਂਗਾ, ਹਵਨ ਕਰਾਂਗਾ। ਤੇ ਮਛੰਦਰ ਨਾਥ ਜੋਗੀ ਜੀ ਨੇ, ਰਾਜਿਆਂ ਨੇ ਉਹਨਾਂ ਦੀ ਸ਼ਰਨ ਲਈ ਤੇ ਉਹਨਾਂ ਨੇ ਉਪਦੇਸ਼ ਦਿੱਤਾ ਤੇ ਸਾਰੇ ਰਾਜਿਆਂ ਨੂੰ ਉਸ ਦੀ ਕੈਦ ਤੋਂ ਰਿਹਾ ਕਰਾਤਾ, ਬਲੀ ਤੋਂ ਦੇਣ ਤੋਂ ਬਚਾ ਲਿੱਤਾ। ਐਵੇਂ ਹੀ ਲੱਗ ਰਿਹਾ ਜਿਵੇਂ ਮਹਾਰਾਜ ਨੇ ਇਹ ਸਾਰਿਆਂ ਦੀ ਬਲੀ ਹੋ ਜਾਣੀ ਸੀ, ਆਹੁਤੀ ਦਿੱਤੀ ਜਾਣੀ ਸੀ ਤੇ ਗੁਰੂ ਸਾਹਿਬ ਸਭ ਨੂੰ ਬਚਾ ਕੇ ਬਾਹਰ ਆ ਰਹੇ ਨੇ। ਮਹਾਰਾਜ ਕੇਵਲ ਜੋ ਦੁਨਿਆਵੀ ਦਿਖਦੇ ਬੰਧਨ ਨੇ ਉਹ ਨਹੀਂ, ਜੋ ਸਾਡੀ ਆਤਮਾ ਨੂੰ, ਜੋ ਸਾਡੀ ਸੁਰਤ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਪੰਜ ਦੂਤਾਂ ਦੇ ਬੰਧਨ ਪਏ ਨੇ, ਦੁੱਖ ਸੁੱਖ ਦੇ ਬੰਧਨ ਪਏ ਨੇ। ਗੁਰੂ ਸਾਹਿਬ ਨੇ ਤੇ ਆਪਣੇ ਮੁਖ ਤੋਂ ਕਿਹਾ ਕਿ ਉਹਨਾਂ ਬੰਧਨਾਂ ਤੋਂ ਵੀ ਛੁਡਵਾ ਲੈਂਦੇ ਹਾਂ ਜੇ ਕੋਈ ਸ਼ਰਨ ਆ ਕੇ, ਜੇ ਆਰਤ ਹੋਏ ਕਹੇ ਇੱਕ ਵਾਰ ਹਰ ਗੋਬਿੰਦ ਮੈਂ ਤੇਰਾ। ਜੇ ਇੱਕ ਵਾਰੀ ਕੋਈ ਮਹਾਰਾਜ ਨੂੰ ਆ ਕੇ ਸ਼ਰਨ ਵਿੱਚ ਆ ਕੇ ਆਪਣਾ ਬਲ ਹਾਰ ਕੇ ਉਸ ਅਵਸਥਾ ਵਿੱਚ ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਜਦੋਂ ਆਪਣਾ ਬਲ ਹਾਰ ਜਾਏ ਤੇ ਫਿਰ ਅਰਦਾਸ ਕਰੇ ਸ਼ਰਨ ਵਿੱਚ ਆ ਕੇ, ਤੇ ਮਹਾਰਾਜ ਕਹਿੰਦੇ ਬਚਾ ਲੈਂਦੇ ਆ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਗੁਰ ਕਾ ਸਿੱਖ ਬਿਕਾਰ ਤੇ ਹਟੈ, ਗੁਰ ਕਾ ਸਤਿਗੁਰ ਸਿੱਖ ਕੋ ਨਾਮ ਤਨ ਦੇ, ਸਤਿਗੁਰ ਸਿੱਖ ਕੋ ਨਾਮ ਤਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ। ਮਹਾਰਾਜ ਐਸੇ ਬਿਘਨ ਬਿਨਾਸਨ, ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਐਸਾ ਮਹਾਰਾਜ ਨਾਮ ਦ੍ਰਿੜਾ ਦਿੰਦੇ ਨੇ ਜਿਹੜਾ ਸਾਰੇ ਵਿਘਨਾਂ ਨੂੰ ਨਾਸ ਕਰ ਦਿੰਦਾ ਹੈ ਤੇ ਘਰ ਸੁੱਖ ਆ ਜਾਂਦਾ ਹੈ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਐਸੀ ਅਵਸਥਾ ਗੁਰੂ ਸਾਹਿਬ ਬਣਾ ਦਿੰਦੇ ਨੇ। ਜਦੋਂ ਮਹਾਰਾਜ ਬਾਹਰ ਆਏ, ਮਹਾਰਾਜ ਨੇ ਲੋਹਾਰ ਨੂੰ ਸੱਦ ਕੇ ਕਿਹਾ, ਸਾਰੇ ਰਾਜਾਵਾਂ ਦੀ ਜਿਹੜੀਆਂ ਬੇੜੀਆਂ ਨੇ ਉਹ ਖੋਲ੍ਹ ਦਿਓ। ਮਹਾਰਾਜ ਨੇ ਰਾਜਾਵਾਂ ਨੂੰ ਆਜ਼ਾਦ ਕਰਾਇਆ। ਉਸ ਸਮੇਂ ਦਰੋਗਾ ਹਰਦਾਸ ਕਹਿੰਦਾ, ਮਹਾਰਾਜ ਮੈਨੂੰ ਵੀ ਨਾਲ ਲੈ ਕੇ ਜਾਓ। ਮਹਾਰਾਜ ਮੁਸਕਰਾ ਪਏ ਤੇ ਮਹਾਰਾਜ ਨੇ ਦਿੱਲੀ ਤੱਕ ਆਪਣੇ ਨਾਲ ਜਾਣ ਦੀ ਇਜਾਜ਼ਤ ਦਿੱਤੀ ਤੇ ਮਹਾਰਾਜ ਨੇ ਸੇਵਾ ਲਾਈ ਕਿ ਰਾਜੇ ਨਿਰਬਲ ਨੇ, ਸਰੀਰ ਕਮਜ਼ੋਰ ਹੈ, ਕੁਝ ਬਜ਼ੁਰਗ ਵੀ ਨੇ, ਇਸ ਕਰਕੇ ਤੁਸੀਂ ਹਰਦਾਸ ਜੀ ਇਹਨਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰੋ ਤੇ ਅਸੀਂ ਥੋੜ੍ਹਾ ਜਲਦੀ ਕਦਮ ਵਧਾਵਾਂਗੇ ਆਪਣੇ ਸਿੱਖਾਂ ਨਾਲ ਤੇ ਵਜ਼ੀਰ ਖਾਨ ਨਾਲ। ਅਸੀਂ ਜਲਦੀ ਜਾ ਕੇ ਜਹਾਂਗੀਰ ਨੂੰ ਮਿਲਾਂਗੇ, ਤੁਸੀਂ ਪਿੱਛੇ ਰਾਜਾਵਾਂ ਨੂੰ ਲੈ ਕੇ ਆ ਜਾਓ। ਤੇ ਮਹਾਰਾਜ ਨੇ ਦਿੱਲੀ ਵੱਲ ਕੂਚ ਕੀਤਾ। ਬੜੀ ਤੇਜ਼ੀ ਨਾਲ ਗੁਰੂ ਸਾਹਿਬ ਦਿੱਲੀ ਪਹੁੰਚੇ ਤੇ ਮਹਾਰਾਜ ਨੇ ਉੱਥੇ ਜਿੱਥੇ ਵੱਡੇ ਸਤਿਗੁਰਾਂ ਦਾ ਸਥਾਨ ਸੀ, ਮਜਨੂੰ ਟਿੱਲਾ ਵਾਲੇ ਸਥਾਨ ਤੇ, ਜਿੱਥੇ ਮਹਾਰਾਜ ਨੇ ਪਹਿਲੇ ਵੀ ਡੇਰੇ ਲਾਏ ਸੀ, ਗੁਰੂ ਨਾਨਕ ਪਾਤਸ਼ਾਹ ਨੇ ਵੀ ਡੇਰੇ ਲਾਏ, ਇਹਨਾਂ ਸਥਾਨਾਂ ਤੇ ਆ ਕੇ ਮਹਾਰਾਜ ਨੇ ਆਪਣੀ ਛਾਣੀ ਲਾਈ, ਡੇਰੇ ਪਾਏ। ਤੇ ਵਜ਼ੀਰ ਖਾਨ ਜਿਹੜਾ ਹੈ ਉਹ ਜਹਾਂਗੀਰ ਨੂੰ ਦੱਸਣ ਜਾਂਦਾ ਹੈ ਕਿ ਗੁਰੂ ਸਾਹਿਬ ਦਿੱਲੀ ਆ ਗਏ ਨੇ। ਸੰਗਤਾਂ ਇੰਨੀਆਂ ਖੁਸ਼, ਸਾਰੇ ਹੀ ਸੰਗਤਾਂ ਵਿੱਚ, ਸਿੱਖਾਂ ਵਿੱਚ ਖੁਸ਼ੀ ਦੀ ਇੰਨੀ ਲਹਿਰ ਦੌੜ ਗਈ ਜਿਹੜੀ ਬਿਆਨ ਤੋਂ ਪਰੇ ਹੈ ਕਿ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ ਤੋਂ ਆਪ ਤੇ ਆਈ ਆਏ, ਅਨਹੋਣਾ ਕੰਮ, ਉਹ ਸਾਰੇ ਰਾਜਾਵਾਂ ਨੂੰ ਵੀ ਮੁਕਤ ਕਰਾ ਕੇ ਲਿਆਏ। ਪਰ ਗੁਰੂ ਸਾਹਿਬ ਤੇ ਜਾਣਦੇ ਨੇ ਵੀ ਚੰਦੂ ਦਾ ਅੰਤ ਨੇੜੇ ਹੈ, ਤਾਂ ਕਰਕੇ ਮਹਾਰਾਜ ਇੰਨੀ ਜਲਦੀ ਨਾਲ ਦਿੱਲੀ ਪਹੁੰਚੇ। ਵਜ਼ੀਰ ਖਾਨ ਗਿਆ ਜਦੋਂ ਜਹਾਂਗੀਰ ਪਾਸ, 7 ਵਾਰੀ ਸਲਾਮਾਂ ਕੀਤੀਆਂ ਤੇ ਜਹਾਂਗੀਰ ਉਤਾਵਲਾ ਹੋ ਕੇ ਪੁੱਛਦਾ ਹੈ, ਜਲਦੀ ਦੱਸ, ਮੈਂ ਪਲ ਪਲ ਉਡੀਕਦਾ ਵਾਂ, ਆ ਗਏ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੇਰੇ ਦੁੱਖ ਕੱਟੇ ਗਏ ਨੇ ਕਿ ਨਹੀਂ ਕੱਟੇ ਗਏ? ਕਹਿੰਦੇ ਮਹਾਰਾਜ ਨੂੰ ਅੱਗੋਂ ਕਹਿੰਦਾ ਜਹਾਂਗੀਰ ਨੂੰ, ਸ਼ਹਿਨਸ਼ਾਹ ਤੁਹਾਡੇ ਭਾਗ ਵੱਡੇ ਨੇ, ਗੁਰੂ ਸਾਹਿਬ ਕਿਰਪਾ ਤੇ ਘਰ ਆਏ ਤੇ ਗੁਰੂ ਸਾਹਿਬ ਦਿੱਲੀ ਆ ਗਏ ਨੇ ਤੇ ਮਹਾਰਾਜ ਦਾ ਮੈਂ ਸੁਨੇਹਾ ਹੀ ਦੇਣ ਆਇਆ ਵਾਂ। ਕਹਿੰਦਾ ਫਿਰ ਦੇਰੀ ਨਾ ਕਰ, ਗੁਰੂ ਸਾਹਿਬ ਨੂੰ ਮਿੰਨਤ ਕਰ ਕਿ ਮੈਂ ਆਪਣੇ ਸਾਰੇ ਪਾਪਾਂ ਦੀ ਮਾਫੀ ਮੰਗਦਾ ਵਾਂ। ਮੈਨੂੰ ਸਾਈਂ ਮੀਆਂ ਮੀਰ ਜੀ ਨੇ ਵੀ ਸਮਝਾਇਆ, ਜੋ ਪਾਪ ਸ਼ਹੀਦੀ ਦੇ ਕਾਰਨ ਜੋ ਮੇਰੇ ਮੱਥੇ ਲੱਗੇ ਨੇ, ਮੈਂ ਉਹਨਾਂ ਦੀ ਵੀ ਮਾਫੀ ਮੰਗਦਾ ਵਾਂ, ਮੈਨੂੰ ਆ ਕੇ ਦਰਸ਼ਨ ਦੇਣ ਤੇ ਮੇਰੇ ਦੁੱਖ ਕੱਟ ਦੇਣ, ਜੋ ਇਹ ਸਾੜ ਸਤੀ ਆਈ ਹੈ ਉਸ ਨੂੰ ਕੱਟ ਦੇਣ। ਮਹਾਰਾਜ ਦੇ ਪਾਸ ਫਿਰ ਵਜ਼ੀਰ ਖਾਨ ਦੁਬਾਰਾ ਆਇਆ। ਗੁਰੂ ਸਾਹਿਬ ਐਨੇ ਨੂੰ ਇਸ਼ਨਾਨ ਕਰਕੇ ਮਹਾਰਾਜ ਵਸਤਰ ਸ਼ਸਤਰ ਸਜਾ ਕੇ ਤਿਆਰ ਬਰ ਤਿਆਰ ਸੀ। ਗੁਰੂ ਸਾਹਿਬ ਫਿਰ ਆਪਣੇ ਉਹੀਓ ਪੰਜ ਸਿੱਖਾਂ ਨਾਲ ਦਰਬਾਰ ਵਿੱਚ ਗਏ ਤੇ ਜਹਾਂਗੀਰ ਨੇ ਆਪਣੇ ਦੋ ਵੱਡੇ ਉਮਰਾਵਾਂ ਨੂੰ ਭੇਜਿਆ ਕਿ ਇਸਤਕਬਾਲ ਕਰਕੇ ਮਹਾਰਾਜ ਦਾ ਆਦਰ ਸਤਿਕਾਰ ਨਾਲ ਦਰਬਾਰ ਵਿੱਚ ਲੈ ਕੇ ਆਓ। ਮਹਾਰਾਜ ਜਦੋਂ ਘੋੜੇ ਤੋਂ ਉਤਰੇ ਤਾਂ ਉਹ ਦੋ ਵੱਡੇ ਜਿਹੜੇ ਉਮਰਾਵ ਸੀ, ਉਹਨਾਂ ਨੇ ਮਹਾਰਾਜ ਦਾ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਨੂੰ ਜਿਹੜਾ ਨਾ ਲੈ ਕੇ ਆਏ ਦਰਬਾਰ ਵਿੱਚ। ਚੰਦਨ ਦੀ ਵੱਡੀ ਚੌਂਕੀ ਤੇ ਚਿੱਟੇ ਵਸਤਰ ਵਿਛਾ ਕੇ ਮਹਾਰਾਜ ਨੂੰ ਆਦਰ ਸਤਿਕਾਰ ਨਾਲ ਬਿਠਾਇਆ। ਗੁਰੂ ਸਾਹਿਬ ਨਾਲ ਬੜੇ ਬਚਨ ਬਿਲਾਸ ਹੋਏ, ਦੋਨੋਂ ਬੜਾ ਹੱਸੇ, ਪ੍ਰਸੰਨਚਿੱਤ ਹੋਏ। ਜਿਹੜਾ ਜਹਾਂਗੀਰ ਹੈ, ਉਸਨੇ ਸਾਰੀਆਂ ਗੱਲਾਂ ਵਾਸਤੇ ਮਾਫੀਆਂ ਮੰਗੀਆਂ, ਕਿਹਾ ਕਿ ਕਿਰਪਾ ਕਰੋ, ਸਾਡੇ ਜਿਹੜੇ ਰਿਸ਼ਤੇ ਨੇ ਉਹ ਠੀਕ ਹੋ ਜਾਣ। ਮਹਾਰਾਜ ਜਦੋਂ ਬੈਠੇ ਨੇ ਨਾ ਚੰਦਨ ਦੀ ਚੌਕੀ ਤੇ, ਨਾਲ ਨਾਲ ਗੱਲਾਂ ਕਰਦੇ ਨੇ, ਨਾਲ ਨਾਲ ਆਪਣੇ ਹੱਥ ਵਿੱਚ ਮਾਲਾ ਫੇਰਦੇ ਨੇ। ਜਦੋਂ ਗੱਲਾਂ ਕਰਦੇ ਕਰਦੇ ਜਹਾਂਗੀਰ ਦਾ ਬਾਰ-ਬਾਰ ਧਿਆਨ ਉਸ ਮਾਲਾ ਤੇ ਜਾਂਦਾ ਤੇ ਮਹਾਰਾਜ ਨੂੰ ਕਹਿੰਦਾ, ਤੁਹਾਡੇ ਹੱਥ ਵਿੱਚ ਜੋ ਮਾਲਾ ਹੈ, ਇਹ ਬੜੀ ਮੁਕੱਦਸ ਤੇ ਪਵਿੱਤਰ ਮਾਲਾ ਜਾਪਦੀ ਹੈ, ਕਿਰਪਾ ਕਰੋ ਮੈਨੂੰ ਇਹਦਾ ਮਣਕਾ ਇੱਕ ਦੇ ਦਿਓ, ਮੈਂ ਆਪਣੀ ਮਾਲਾ ਦਾ ਮੇਰੂ ਬਣਾਵਾਂਗਾ। ਜਦੋਂ ਸਵੇਰੇ ਮੈਂ ਅੱਲਾ ਦੀ ਬੰਦਗੀ ਕਰਾਂਗਾ, ਤੁਹਾਡਾ ਨਾਮ ਵੀ ਲਵਾਂਗਾ, ਤੁਹਾਨੂੰ ਵੀ ਯਾਦ ਕਰਾਂਗਾ। ਗੁਰੂ ਸਾਹਿਬ ਕਹਿੰਦੇ, ਇੱਕ ਮਣਕਾ ਕਿਉਂ ਜਹਾਂਗੀਰ, ਤੂੰ ਪੂਰੀ ਮਾਲਾ ਲੈ ਲੈ, ਪਰ ਇਸ ਤੋਂ ਵੀ ਪਵਿੱਤਰ ਤੇ ਮੁਕੱਦਸ ਮਾਲਾ ਸਾਡੇ ਪਿਤਾ ਜੀ ਦੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ, ਜਦੋਂ ਚੰਦੂ ਨੇ ਉਹਨਾਂ ਨੂੰ ਸ਼ਹੀਦ ਕੀਤਾ ਨਾ, ਤਸੀਹੇ ਦਿੱਤੇ ਆਪਣੇ ਘਰ, ਤੇ ਉਸਨੇ ਆਪਣੀ ਹਵੇਲੀ ਵਿੱਚ ਹੀ ਛਪਾ ਲਈ ਤੇ ਹੁਣ ਉਸੇ ਪਾਸ ਹੈ ਉਹ ਮਾਲਾ। ਇਸ ਤਰ੍ਹਾਂ ਜਦੋਂ ਕਿਹਾ ਨਾ, ਤੇ ਚੰਦੂ ਇੱਕਦਮ ਬੋਲ ਪਿਆ, ਇਹ ਝੂਠ ਬੋਲਦੇ ਨੇ, ਮੇਰੇ ਪਾਸ ਕੋਈ ਮਾਲਾ ਨਹੀਂ ਹੈ ਜਹਾਂਗੀਰ, ਮੈਂ ਤੁਹਾਡੀ ਸਹੁੰ ਲੱਗੇ, ਕਸਮ ਖਾਧੀ ਜਹਾਂਗੀਰ ਦੀ। ਤੇ ਜਹਾਂਗੀਰ ਹੈਰਾਨ ਹੋ ਗਿਆ ਕਿ ਇੱਕਦਮ ਤੇ ਝੂਠਾ ਹੀ ਇਸ ਤਰ੍ਹਾਂ ਕਰਦਾ ਜੋ ਇੱਕਦਮ ਬੋਲ ਪੈਂਦਾ ਹੈ। ਤੇ ਮਹਾਰਾਜ ਨੇ ਕਿਹਾ, ਚਲੋ ਹੁਣੇ ਹੀ ਸੱਚ ਨੂੰ ਪਤਿਆ ਲਵੋ, ਜਹਾਂਗੀਰ ਦੇ ਘਰ ਜਾਓ, ਇਸ ਕਮਰੇ ਵਿੱਚ, ਇਸ ਦੀਵਾਰ, ਇਸ ਦਿਸ਼ਾ ਵਿੱਚ ਜੋ ਦੀਵਾਰ ਹੈ, ਜੋ ਅਲਮਾਰੀ ਬਣੀ ਹੈ, ਉਹਦੇ ਇਹ ਵਾਲੇ ਖਾਨੇ ਵਿੱਚ ਮਾਲਾ ਪਈ ਹੈ। ਜਾ ਕੇ ਭੇਜਿਆ ਸਿਪਾਹੀਆਂ ਨੂੰ, ਉਸੇ ਥਾਂ ਤੋਂ ਮਾਲਾ ਨਿਕਲ ਆਈ। ਤੇ ਮਹਾਰਾਜ ਜਦੋਂ ਮਾਲਾ ਨਿਕਲ ਆਈ ਤੇ ਜਹਾਂਗੀਰ ਨੂੰ ਬੜਾ ਗੁੱਸਾ ਚੜਿਆ ਕਿ ਮੇਰੀ ਵੀ ਝੂਠੀ ਕਸਮ ਖਾਧੀ ਤੇ ਮੈਨੂੰ ਹਰ ਸਮੇਂ ਗਲਤ ਸਲਾਹਾਂ ਦਿੱਤੀਆਂ ਨੇ। ਉਸੇ ਸਮੇਂ ਜਹਾਂਗੀਰ ਦੇ ਮੁਖ ਤੋਂ ਨਿਕਲਿਆ, ਮਹਾਰਾਜ ਇਹ ਤੁਹਾਡਾ ਜਿਹੜਾ ਹੈ ਉਹ ਗੁਨਹਗਾਰ ਹੈ, ਪਾਪੀ ਹੈ, ਇਹਨੂੰ ਫੜ ਲਓ, ਇਹ ਮੈਂ ਤੁਹਾਡੇ ਹਵਾਲੇ ਕੀਤਾ। ਐਨੀ ਗੱਲ ਸੁਣਨ ਦੀ ਦੇਰ ਸੀ ਕਿ ਭਾਈ ਜੇਠਾ ਜੀ ਤੇ ਭਾਈ ਬਿਧੀ ਚੰਦ ਨੇ ਛਲਾਂਗ ਮਾਰ ਕੇ ਇੱਕਦਮ ਸ਼ੇਰ ਆਕੜ ਜਿਵੇਂ ਕੋ ਚੰਦੂ ਨੂੰ ਫੜ ਦਿੱਤਾ। ਇੰਨੀ ਜ਼ੋਰ ਦੀ ਚਪੇੜ ਮਾਰੀ ਭਾਈ ਜੇਠਾ ਜੀ ਨੇ ਚੰਦੂ ਦੇ ਮੂੰਹ ਤੇ, ਉਹਦੀ ਪੱਗ ਲਹਿ ਗਈ ਤੇ ਉਹਨੂੰ ਫੜ ਕੇ ਆਪਣੇ ਡੇਰੇ ਤੇ ਲੈ ਆਏ। ਤੇ ਫਿਰ ਮਹਾਰਾਜ ਨੂੰ ਕੀ ਕਹਿੰਦਾ ਜਹਾਂਗੀਰ ਇਧਰੋਂ, ਕਹਿੰਦੇ ਮਹਾਰਾਜ ਇਹ ਮੌਸਮ ਹੁਣ ਮੇਰੇ ਨਾਲ ਕਸ਼ਮੀਰ ਜਾਣ ਦਾ ਹੋ ਰਿਹਾ ਹੈ ਕਿ ਥੋੜਾ ਟਾਈਮ ਮੈਂ ਉੱਥੇ ਜਾਣਾ ਚਾਹੁੰਦਾ ਵਾਂ, ਥੋੜੀ ਆਬੋ ਹਵਾ ਜਿਹੜੀ ਹੈ ਉਹ ਬਦਲ ਜਾਏਗੀ, ਮੇਰੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ, ਕਿਉਂਕਿ ਰਾਤੀ ਡਰ ਜਾਂਦਾ ਸੀ ਨਾ, ਇਸ ਕਰਕੇ।
ਤੇ ਇਹ ਜੋ ਵਰਤਾਰਾ ਹੋਇਆ ਨਾ, ਜਦੋਂ ਮਹਾਰਾਜ 52 ਰਾਜਿਆਂ ਨੂੰ ਬਾਹਰ ਲੈ ਕੇ ਆਏ ਨੇ, ਇਹ ਦੀਵਾਲੀ ਜਦੋਂ ਅਸੀਂ ਅਕਤੂਬਰ ਨਵੰਬਰ 'ਚ ਮਨਾਉਂਦੇ ਆ ਨਾ, ਉਸ ਤੋਂ ਮਹੀਨਾ ਪਹਿਲੇ ਤੇ ਦਾਤਾ ਬੰਦੀ ਛੋੜ ਵਾਲੇ ਸਥਾਨ ਤੇ ਮਹੀਨਾ ਪਹਿਲੇ ਵੱਡੇ ਸਮਾਗਮ ਰੱਖੇ ਜਾਂਦੇ ਨੇ ਇਸ ਖੁਸ਼ੀ ਵਿੱਚ ਕਿ ਅੱਜ ਦੇ ਦਿਨ ਗੁਰੂ ਸਾਹਿਬ 52 ਰਾਜਿਆਂ ਨੂੰ ਬਾਹਰ ਲੈ ਕੇ ਆਏ ਸੀ ਕੈਦ ਤੋਂ। ਤੇ ਮਹੀਨੇ ਕੁ ਉਪਰੰਤ ਮਹਾਰਾਜ ਦੀਵਾਲੀ ਵਾਲੇ ਦਿਨ ਛੇਵੇਂ ਪਾਤਸ਼ਾਹ Darbar Sahib Amritsar ਪਹੁੰਚੇ ਸੀ। ਤੇ ਫਿਰ ਇਸ ਕਰਕੇ ਦੀਵਾਲੀ ਵਾਲੇ ਦਿਨ ਸਿੱਖ ਜਿਹੜੇ ਨੇ ਉਹ ਬੰਦੀ ਛੋੜ ਦਿਵਸ ਕਹਿ ਕੇ ਯਾਦ ਕਰਦੇ ਨੇ ਤੇ ਮਨਾਉਂਦੇ ਨੇ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਉੱਥੇ ਫਿਰ ਘਿਓ ਦੇ ਦੀਵਿਆਂ ਦੀ ਦੀਪਮਾਲਾ ਕੀਤੀ ਸੀ ਤੇ ਵੱਡੇ ਸਮਾਗਮ ਰੱਖੇ ਗਏ ਸੀ, ਬੜੀ ਸਜਾਵਟਾਂ ਹੋਈਆਂ ਸੀ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ ਸੀ। ਉਸ ਦਿਨ ਨੂੰ ਬੰਦੀ ਛੋੜ ਦਿਵਸ ਕਹਿ ਕੇ ਮਨਾਉਂਦੇ ਆ। ਪਰ ਜੋ ਦਾਤਾ ਬੰਦੀ ਛੋੜ ਗਵਾਲੀਅਰ ਵਾਲਾ ਸਥਾਨ ਹੈ, ਉੱਥੇ ਮਹੀਨਾ ਪਹਿਲੇ ਸਮਾਗਮ ਹੁੰਦੇ ਨੇ ਵਿਸ਼ੇਸ਼ ਉਸ ਦਿਨ ਜਿਸ ਦਿਨ ਗਵਾਲੀਅਰ ਦੇ ਉਸ ਕਿਲੇ ਤੋਂ ਗੁਰੂ ਸਾਹਿਬ ਬਾਹਰ ਆਏ ਸੀ। ਤੇ ਇੱਥੇ ਜਦੋਂ ਉਹਨੇ ਕਿਹਾ ਮੈਂ ਕਸ਼ਮੀਰ ਜਾਣਾ ਹੈ, ਮਹਾਰਾਜ ਨੇ ਕਿਹਾ ਸੀ ਅੰਮ੍ਰਿਤਸਰ ਜਾਣਾ ਹੈ। ਤੇ ਨਜੂਮੀਏ ਕੋਲੋਂ ਦਿਨ ਕਹਿੰਦਾ ਮੈਂ ਕਢਵਾਇਆ ਹੈ, ਅੱਜ ਇਕਾਦਸ਼ੀ ਹੈ, ਮੰਗਲਵਾਰ ਵਾਲਾ ਦਿਨ, ਤੇ ਪਰਸੋਂ ਤਰਯੋਦਸ਼ੀ ਦਾ ਜਿਹੜਾ ਦਿਨ ਹੈ ਵੀਰਵਾਰ ਵਾਲਾ, ਉਸ ਦਿਨ ਮੈਂ ਕੂਚ ਕਰਾਂਗਾ। ਮਹਾਰਾਜ ਕਹਿੰਦੇ ਕੱਲ ਸਾਡੇ ਡੇਰੇ ਤੇ ਵੀ ਤਿਆਰੀਆਂ ਹੋਣਗੀਆਂ, ਪਰਸੋਂ ਅਸੀਂ ਵੀ ਕੂਚ ਕਰਾਂਗੇ। ਤੇ ਦੋਨੋਂ ਕਹਿੰਦੇ ਇਕੱਠੇ ਕੂਚ ਕਰਕੇ, ਕਿਉਂਕਿ ਅੰਮ੍ਰਿਤਸਰ ਤੱਕ ਤੇ ਇਕੱਠੇ ਜਾਣਾ ਹੈ, ਉਸ ਤੋਂ ਬਾਅਦ ਉਹਨੇ ਕਸ਼ਮੀਰ ਵੱਲ ਅੱਗੇ ਚਲੇ ਜਾਣਾ ਹੈ, ਤੇ ਇਕੱਠੇ ਇਕੱਠੇ ਜਿਹੜਾ ਉਹ ਦੋਨਾਂ ਦਾ ਕਾਫਲਾ ਚੱਲੇਗਾ। ਮਹਾਰਾਜ ਆਪਣੇ ਮੰਨੂ ਟਿੱਲੇ ਵਾਲੇ ਸਥਾਨ ਤੇ ਆਏ। ਸਿੱਖਾਂ ਨੇ ਜਿਹੜਾ ਨਾ ਉਹ ਚੰਦੂ ਨੂੰ ਆਪਣੀ ਕੈਦ ਵਿੱਚ ਪਾ ਲਿੱਤਾ ਤੇ ਚੰਦੂ ਦੀ ਵਹੁਟੀ ਤੇ ਉਹਦਾ ਪੁੱਤਰ ਕਰਮਚੰਦ ਵੀ ਕੈਦ ਵਿੱਚ। ਮਹਾਰਾਜ ਨੇ ਕਿਹਾ ਨਹੀਂ, ਜੋ ਭਲੇ ਮਨੁੱਖ ਹੁੰਦੇ ਨੇ ਬੇਦੋਸ਼ੀਆਂ ਤੇ ਵਾਰ ਨਹੀਂ ਕਰਦੇ, ਇਹਨਾਂ ਨੂੰ ਛੱਡ ਦਿਓ। ਭਾਈ ਜੇਠਾ ਜੀ ਕਹਿੰਦੇ ਮਹਾਰਾਜ ਚੰਦੂ ਨੇ ਤੇ ਨਰਕਾਂ 'ਚ ਪੈਣਾ ਹੈ, ਪਰ ਇਹਦਾ ਬੀਜ ਨਾਸ ਹੋਣਾ ਚਾਹੀਦਾ, ਇਹ ਖਤਰਨਾਕ ਹੈ, ਇਹਨੂੰ ਵੀ ਕਤਲ ਕਰ ਦੇਣਾ ਚਾਹੀਦਾ। ਮਹਾਰਾਜ ਕਹਿੰਦੇ ਨਹੀਂ, ਲਿਖਿਆ ਤੇ ਇਹਦਾ ਸਾਡੇ ਹੱਥੋਂ ਹੀ ਹੈ ਮਰਨਾ, ਪਰ ਹਲੇ ਬਚਪਨੇ ਵਿੱਚ, ਜਵਾਨੀ ਵਿੱਚ ਜਦੋਂ ਚੜ੍ਹ ਕੇ ਆਏਗਾ ਨਾ, ਫਿਰ ਮਾਰਾਂਗੇ ਇਹਨੂੰ ਯੁੱਧ ਦੇ ਮੈਦਾਨ ਤੇ। ਮਹਾਰਾਜ ਜਾਣਦੇ ਸੀ ਕਿ ਆਪਣੇ ਪਿਓ ਦਾ ਬਦਲਾ ਲੈਣ ਗੁਰਦਾਸਪੁਰ ਜਿਹੜਾ ਹਰਗੋਬਿੰਦਪੁਰਾ ਜਿਹੜਾ ਸਥਾਨ ਹੈ, ਉੱਥੇ ਜਿਹੜੀ ਜੰਗ ਹੋਈ, ਚੰਦੂ ਜਿਹੜਾ ਹੈ 32,000 ਦੀ ਫੌਜ ਲੈ ਕੇ ਆਇਆ ਸੀ, ਉੱਥੇ ਮਹਾਰਾਜ ਦੇ ਹੱਥੋਂ ਮਾਰਿਆ ਗਿਆ ਸੀ। ਮਹਾਰਾਜ ਕਹਿੰਦੇ ਹਲੇ ਸਮਾਂ ਨਹੀਂ ਹੈ, ਇਹਨੂੰ ਛੱਡ ਦਿਓ, ਹਲੇ ਬੇਦੋਸ਼ਾ ਹੈ, ਜਦੋਂ ਦੋਸ਼ ਕਮਾਏਗਾ, ਚੜ੍ਹਾਈ ਕਰਕੇ ਆਏਗਾ, ਫਿਰ ਮਾਰਾਂਗੇ ਜੰਗ ਦੇ ਮੈਦਾਨ ਵਿੱਚ। ਉਹਨਾਂ ਨੂੰ ਗੁਰੂ ਸਾਹਿਬ ਨੇ ਰਿਹਾ ਕਰਾਤਾ। ਤੇ ਸਿੱਖਾਂ ਨੇ ਕੀ ਕੀਤਾ ਕਿ ਕਿਹਾ ਕਿ ਜੋ ਪੰਜਵੇਂ ਪਾਤਸ਼ਾਹ ਦੇ ਵਚਨ ਸੀ ਨਾ, ਉਹ ਪੂਰੇ ਹੋਣਗੇ। ਚੰਦੂ ਦੀ ਨੱਕ ਵਿੱਚ ਨਕੇਲ ਪਾ ਕੇ ਉਹਦੇ ਗਲੇ ਵਿੱਚ ਪਟਾ ਵੀ ਪਾਇਆ, ਲੋਹੇ ਦੀ ਬੇੜੀਆਂ ਵਿੱਚ ਵੀ ਜਕੜਿਆ ਤੇ ਚੰਡਾਲਾਂ ਨੂੰ ਵਿਸ਼ੇਸ਼ ਬੁਲਾ ਕੇ, ਕਿਉਂਕਿ ਮਹਾਰਾਜ ਵਾਰ ਵੀ ਚੰਡਾਲਾਂ ਨੂੰ ਸੱਦਦਾ ਸੀ ਨਾ, ਵਿਸ਼ੇਸ਼ ਚੰਡਾਲਾਂ ਨੂੰ ਬੁਲਾ ਕੇ ਕੁੱਤਿਆਂ ਵਾਲੇ ਰੱਸਿਆਂ ਵਿੱਚ ਕੁੱਤਿਆਂ ਦੇ ਨਾਲ ਬੰਨ੍ਹ ਦਿੱਤਾ ਤੇ ਚੰਡਾਲਾਂ ਨੂੰ ਆਖਿਆ, ਕੁੱਤੇ ਦੇ ਜਿਹੜੇ ਭਾਂਡੇ ਨੇ ਨਾ, ਜਿਹਦੇ 'ਚ ਕੁੱਤਿਆਂ ਨੂੰ ਰੋਟੀ ਮਿਲਦੀ ਹੈ, ਉਹਦੇ ਵਿੱਚ ਹੀ ਇਸ ਨੂੰ ਰੋਟੀ ਦੇਣੀ ਹੈ। ਬੜੀ ਬੁਰੀ ਗਤ ਉਹਦੀ ਹੋਈ ਪਈ ਸੀ। ਜਦੋਂ ਅਗਲੇ ਦਿਨ ਸਾਰੇ ਸੰਗਤਾਂ ਦਿੱਲੀ ਦੀਆਂ ਦਰਸ਼ਨ ਕਰਨ ਆ ਰਹੀਆਂ ਨੇ, ਨਾਲ ਨਾਲ ਤਿਆਰੀਆਂ ਚੱਲ ਰਹੀਆਂ ਨੇ ਕਿ ਹੁਣ ਅੰਮ੍ਰਿਤਸਰ ਕੂਚ ਕਰਨਾ ਹੈ, ਬਾਬਾ ਬੁੱਢਾ ਸਾਹਿਬ ਜੀ, ਹੋਰ ਫੌਜਾਂ, ਕਿਉਂਕਿ 32,000 ਫੌਜ ਆ ਗਈ ਸੀ। ਸਾਰੇ ਬੜੇ ਖੁਸ਼ ਨੇ, ਐਵੇਂ ਲੱਗ ਰਿਹਾ ਕਿ ਸਾਰੇ ਪਾਸੇ ਸਿੱਖ ਹੀ ਸਿੱਖ ਹੋ ਗਏ ਨੇ। ਇੰਨੇ ਸਿੱਖਾਂ ਦੇ ਕਾਫਲੇ ਤੇ ਜਗ੍ਹਾ ਜਗ੍ਹਾ ਤੰਬੂ ਲੱਗੇ ਨੇ, ਸਾਰਿਆਂ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਗੁਰਬਾਣੀ ਦੇ ਖੁਸ਼ੀ ਦੇ ਜਿਹੜੇ ਸ਼ਬਦ ਨੇ ਉਹ ਪੜ੍ਹੇ ਜਾ ਰਹੇ ਨੇ ਕਿ ਗੁਰੂ ਸਾਹਿਬ ਆ ਗਏ ਨੇ ਤੇ ਹਰਦਾਸ ਵੀ ਪਹੁੰਚ ਗਏ, 52 ਰਾਜੇ ਵੀ ਆ ਗਏ ਨੇ, ਸਭ ਆਜ਼ਾਦ ਨੇ। ਤੇ ਭਾਈ ਜੇਠਾ ਜੀ ਤੇ ਭਾਈ ਬਿਧੀ ਚੰਦ ਕੀ ਕਹਿੰਦੇ ਨੇ ਚੰਡਾਲਾਂ ਨੂੰ ਕਿ ਜਿਹੜਾ ਚੰਦੂ ਹੈ ਨਾ, ਇਹਨੂੰ 1.5-2 ਮੀਲ ਗੁਰੂ ਸਾਹਿਬ ਤੋਂ ਦੂਰ ਰੱਖਣਾ ਹੈ। ਕਿਉਂ ਦੂਰ ਰੱਖਣਾ ਹੈ? ਕਹਿੰਦੇ ਗੁਰੂ ਸਾਹਿਬ ਦੀ ਨਜ਼ਰ ਨਾ ਪੈ ਜਾਏ। ਕਹਿੰਦੇ ਗੁਰੂ ਸਾਹਿਬ ਨਾ ਬੜੇ ਦਿਆਲੂ ਨੇ, ਅੰਤਰਜਾਮੀ ਬਾਲਾ ਭੋਲਾ, ਕਹਿੰਦੇ ਬੜੇ ਹੀ ਦਿਆਲੂ ਨੇ, ਇਹਨਾਂ ਦੇ ਅੱਖਾਂ ਵਿੱਚ ਬੜੀ ਜਲਦੀ ਤਰਸ ਆ ਜਾਂਦਾ ਹੈ। ਇਸ ਕਰਕੇ ਜੇ ਇਹਨਾਂ ਨੇ ਚੰਦੂ ਨੂੰ ਦੇਖ ਲਿੱਤਾ ਨਾ ਐਵੇਂ ਕੁੱਤੇ ਦੇ ਪੱਟੇ ਵਿੱਚ ਬੰਨੇ ਹੋਏ, ਇਹਨਾਂ ਨੂੰ ਤਰਸ ਨਾ ਆ ਜਾਏ, ਕਿਤੇ ਇਹ ਵੀ ਨਾ ਕਹਿ ਦੇਣ ਜਿਵੇਂ ਉਹਦੇ ਮੁੰਡੇ ਨੂੰ ਛੱਡ ਦਿੱਤਾ, ਇਹਨੂੰ ਵੀ ਛੱਡ ਦਿਓ। ਕਹਿੰਦੇ ਗੁਰੂ ਸਾਹਿਬ ਦੀ ਨਜ਼ਰ ਨਾ ਪੈ ਜਾਏ ਇਹਦੇ ਉੱਪਰ, ਇਹਨੂੰ ਪਰੇ ਹੀ ਰੱਖਣਾ ਹੈ, ਗੁਰੂ ਸਾਹਿਬ ਦੀ ਅੱਖਾਂ ਦੇ ਸਾਹਮਣੇ ਨਾ ਆ ਜਾਏ। ਤੇ ਪਹਿਰੇ ਵਿੱਚ ਵੀ ਰੱਖਣਾ ਹੈ, ਅਸੀਂ ਗੁਰੂ ਸਾਹਿਬ ਦੇ ਨਾਲ ਰਹਿਣਾ ਹੈ ਕਿ ਪਿੱਛੋਂ ਦੌੜ ਵੀ ਨਾ ਜਾਏ। ਐਸਾ ਸਿੱਖ ਨੇ ਜਿਹੜੇ ਜਾਣਦੇ ਨੇ ਕਿ ਗੁਰੂ ਸਾਹਿਬ ਦਾ ਹਿਰਦਾ ਕੈਸਾ ਹੈ। ਇੰਨਾ ਮਾਫ ਕਰਨ ਦੀ ਅੰਦਰ ਮਹਾਰਾਜ ਦੇ ਹੈ ਕਿ ਚੰਦੂ ਦੀ ਹਾਲਤ ਵੇਖ ਕੇ ਜੇ ਚੰਦੂ ਦੇ ਮੁਖ ਤੋਂ ਇੱਕ ਵਾਰ ਵੀ ਨਿਕਲ ਆਇਆ ਕਿ ਮਾਫ ਕਰ ਦੋ, ਕਹਿੰਦੇ ਮਾਫ ਕਰ ਦੇਣਗੇ। ਪਰ ਅਸੀਂ ਦੇਖਿਆ ਆਪਣੇ ਗੁਰੂ ਨੂੰ, ਪੰਜਵੇਂ ਪਾਤਸ਼ਾਹ ਨੂੰ ਸ਼ਹੀਦੀਆਂ ਪਾਉਂਦੇ, ਅਸੀਂ ਨਹੀਂ ਮਾਫ ਕਰ ਸਕਦੇ। ਕਹਿੰਦੇ ਇਹ ਮਰੇਗਾ, ਇਹ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਬਾਰ-ਬਾਰ ਕੁੱਤਾ ਕੁੱਤਾ ਕਹਿੰਦਾ ਸੀ, ਉਸੇ ਤਰ੍ਹਾਂ ਕੁੱਤੇ ਦੀ ਮੌਤ ਹੀ ਮਰੇਗਾ, ਐਵੇਂ ਕਿਹਾ ਸਿੱਖਾਂ ਨੇ। ਉਧਰੋਂ ਫਿਰ ਨਗਾੜੇ ਵੱਜ ਗਏ ਤਰਯੋਦਸ਼ੀ ਵਾਲੇ ਦਿਨ ਵੀਰਵਾਰ ਨੂੰ, ਜਿਵੇਂ ਇਕਾਦਸ਼ੀ ਨੂੰ 11 ਤਰੀਕ, 1 ਤਰੀਕ, 11 ਤਰੀਕ ਕਹਿ ਰਿਹਾ, ਫਿਰ 12, ਫਿਰ 13, ਇਸ ਤਰ੍ਹਾਂ। ਕਹਿੰਦੇ ਅਗਲੇ ਦਿਨ ਜਦੋਂ ਪਰਸੋਂ ਨਗਾੜੇ ਵੱਜੇ ਵੀਰਵਾਰ ਵਾਲੇ ਦਿਨ, ਤੇ ਸਾਰੇ ਜਿਹੜੇ ਨੇ ਆਪਣੇ ਕਾਫਲਿਆਂ ਨਾਲ ਕੂਚ ਕੀਤੇ, ਤੇ ਉਧਰੋਂ ਜਹਾਂਗੀਰ ਦਾ ਵੀ, ਇਧਰੋਂ ਮਹਾਰਾਜ ਦਾ ਵੀ। ਮਹਾਰਾਜ ਨੇ ਵੀ ਬੜੇ ਸੋਹਣੇ ਵਸਤਰ ਸਜਾਏ, ਬੜੀ ਸ਼ੋਭਾ ਪਾ ਰਹੇ ਨੇ। ਗੁਰੂ ਸਾਹਿਬ ਦੇ ਸਰੀਰ ਦੀ ਸ਼ੋਭਾ ਤੇ ਦੇਖਦੇ ਹੀ ਬਣਦੇ ਸੀ ਸਾਰੇ, ਆਪਣਾ ਦਿਲ ਜਿਹੜਾ ਨਾ ਹਾਰ ਜਾਂਦੇ ਸੀ, ਮਹਾਰਾਜ ਦੀ ਸ਼ੋਭਾ ਐਸੀ ਸੀ। ਜਹਾਂਗੀਰ ਨੇ ਬੁਲਾਇਆ ਤੇ ਮਹਾਰਾਜ ਨੂੰ ਦਿੱਲੀ ਜਦੋਂ ਪਹਿਲੀ ਵਾਰੀ ਬੁਲਾਇਆ ਸੀ ਨਾ, ਤਾਂ ਮਹਾਰਾਜ ਪਹਿਲੇ ਆਏ। ਬੁਲਾਇਆ ਤੇ ਆਪਣੀ ਕੈਦ ਵਿੱਚ ਕਰਨ ਵਾਸਤੇ ਸੀ, ਪਰ ਮਹਾਰਾਜ ਨੂੰ ਦੇਖ ਕੇ ਆਪਣਾ ਦਿਲ ਹਾਰ ਗਿਆ ਸੀ ਉਸ ਵਕਤ, ਨਹੀਂ ਕਰ ਸਕਿਆ ਸੀ ਕੈਦ। ਗੁਰੂ ਸਾਹਿਬ ਨਾਲ ਮਾਫੀ ਮੰਗ ਕੇ ਦੋਸਤੀ ਕਰ ਲਈ ਸੀ। ਤੇ ਗੁਰੂ ਸਾਹਿਬ ਦੀ ਸ਼ੋਭਾ ਬੜੀ ਨਿਆਰੀ ਹੈ।
ਜਦੋਂ ਇੱਥੋਂ ਦੀ ਜਾ ਰਹੇ ਨੇ, ਬਿਆਸਾ ਦੇ ਕੰਢੇ ਤੱਕ ਪਹੁੰਚ ਗਏ। ਦੋਨਾਂ ਦਾ ਕਾਫਲਾ ਇਕੱਠਾ ਰੁਕਦਾ ਤੇ ਇਕੱਠਾ ਚੱਲਦਾ। ਜਹਾਂਗੀਰ ਜਿਹੜਾ ਸਾਰਿਆਂ ਨੂੰ ਆਪਣੇ ਸਿਪਾਹੀਆਂ ਨੂੰ ਕਹਿ ਰੱਖਿਆ ਕਿ ਗੁਰੂ ਸਾਹਿਬ ਦੇ ਅਨੁਸਾਰ ਹੀ ਚੱਲਣਾ ਹੈ। ਜੇ ਗੁਰੂ ਸਾਹਿਬ ਕਹਿਣਾ ਚ 50 ਮੀਲ ਦਾ ਪੈਂਡਾ ਤੈਅ ਕਰਨਾ ਹੈ ਤੇ 50 ਮੀਲ ਦਾ ਕਰਨਾ ਹੈ। ਜੇ ਗੁਰੂ ਸਾਹਿਬ ਕਹਿਣ ਕਿ 15 ਮੀਲ ਬਾਅਦ ਹੀ ਪੜਾਅ ਪਾ ਦਿਓ ਤੇ 15 ਮੀਲ ਬਾਅਦ ਹੀ ਤੰਬੂ ਗਾੜ ਲੈਣੇ ਨੇ। ਤੇ ਕਦੀ ਗੁਰੂ ਸਾਹਿਬ ਦੇ ਤੰਬੂਆਂ ਵਿੱਚ ਆਪ ਆ ਜਾਂਦਾ, ਕਦੀ ਗੁਰੂ ਸਾਹਿਬ ਨੂੰ ਸੱਦ ਲੈਂਦਾ। ਦੋਨੋਂ ਮਿਲਦੇ ਜੁਲਦੇ ਵਿਆਸਾ ਦਰਿਆ ਤੱਕ ਪਹੁੰਚ ਗਏ। ਕੁਝ ਵਿਆਸਾ ਦਰਿਆ ਟੱਪ ਕੇ ਤੇ ਕੁਝ ਇੱਧਰ ਪੈਂਡੇ ਤੇ ਸਾਰੇ ਰੁਕ ਗਏ। ਜਦੋਂ ਇੱਥੇ ਵੱਡੇ ਤੰਬੂ ਲੱਗ ਗਏ ਤੇ ਵਿਸ਼ੇਸ਼ ਜਿਹੜਾ ਜਹਾਂਗੀਰ ਦਾ ਵੀ ਤੰਬੂ ਲੱਗਿਆ ਹੋਇਆ, ਜਿਹੜਾ ਬੜਾ ਆਲੀਸ਼ਾਨ ਤੰਬੂ ਸੀ, ਉਹਦੇ ਵਿੱਚ ਇੱਕ ਪਾਸੇ ਬੇਗਮਾਂ ਵੀ ਸੀ ਤੇ ਇੱਕ ਪਾਸੇ ਗੁਰੂ ਸਾਹਿਬ ਨਾਲ ਗੁਰੂ ਸਾਹਿਬ ਨੂੰ ਆਪਣੇ ਤੰਬੂਆਂ ਵਿੱਚ ਸੱਦ ਕੇ ਨਾ ਬੈਠਾ ਹੋਇਆ ਸੀ ਤੇ ਹਾਸੀ ਮਜ਼ਾਕ ਚੱਲ ਰਿਹਾ ਸੀ, ਗੱਲਬਾਤ, ਬਚਨ ਬਿਲਾਸ। ਦੋ ਉਹਦੇ ਨੌਕਰ ਸੀ, ਇੱਕ ਜਹਾਂਗੀਰ ਆਪ ਤੇ ਇੱਕ ਗੁਰੂ ਸਾਹਿਬ, ਤੇ ਐਵੇਂ ਚਾਰ ਪੰਜ ਜਿਹੜੇ ਜੀ ਸੀ ਅੰਦਰ। ਤੇ ਇੱਕ ਪਾਸੇ ਜਿਹੜਾ ਤੰਬੂ ਜਿਹੜਾ ਵਿਸ਼ੇਸ਼ ਸੀ ਨਾ ਜਹਾਂਗੀਰ ਦਾ, ਉਹਦੇ ਨਾਲ ਬੇਗਮਾਂ ਹੁੰਦੀਆਂ ਸੀ ਤੇ ਤੰਬੂ ਵੀ ਬੜੇ ਕਢਾਈਆਂ ਵਾਲੇ, ਲਟਕਣਾਂ ਵਾਲੇ ਸੀ। ਤੇ ਬੇਗਮਾਂ ਦੇ ਤੰਬੂਆਂ ਵਿੱਚ ਕੀ ਖਾਸ ਗੱਲ ਸੀ ਕਿ ਐਵੇਂ ਜਾਲੀਆਂ ਲੱਗੀਆਂ ਹੋਈਆਂ ਸੀ ਜਿਨ੍ਹਾਂ ਵਿੱਚੋਂ ਬੇਗਮਾਂ ਤੇ ਜਹਾਂਗੀਰ ਦੇ ਕਮਰੇ ਵਿੱਚ ਝਾਤ ਮਾਰ ਕੇ ਜਹਾਂਗੀਰ ਨੂੰ ਵੇਖ ਸਕਦੀਆਂ ਨੇ ਕਿ ਜਹਾਂਗੀਰ ਸਾਡਾ ਸ਼ਹਿਨਸ਼ਾਹ ਕੀ ਕਰ ਰਿਹਾ ਹੈ। ਪਰ ਉਧਰੋਂ ਕੋਈ ਵੀ ਮਰਦ ਜਿਹੜਾ ਹੈ ਇੱਧਰ ਨਹੀਂ ਵੇਖ ਸਕਦਾ ਸੀ ਵੀ ਇੱਧਰ ਕੀ ਹੋ ਰਿਹਾ। ਤੇ ਨੂਰ ਜਹਾਂ ਜਿਹੜੀ ਜਹਾਂਗੀਰ ਦੀ ਬੇਗਮ ਸੀ ਨਾ, ਉਹ ਬਹੁਤ ਸੋਹਣੀ, ਸਲੀਕੇ ਵਾਲੀ ਤੇ ਰਾਜਨੀਤੀ ਨੂੰ ਜਾਣਦੀ ਸੀ। ਪਹਿਲੇ ਉਹ ਵਿਆਹੀ ਕਿਸੇ ਹੋਰ ਨਾਲ ਗਈ ਸੀ, ਪਰ ਜਹਾਂਗੀਰ ਉਹਦੇ ਉੱਪਰ ਮੋਹਿਤ ਹੋ ਗਿਆ ਸੀ ਤੇ ਉਹਨੂੰ ਵਿਆਹ ਕੇ ਫਿਰ ਆਪਣੇ ਘਰ ਲਿਆਇਆ ਸੀ। ਜਹਾਂਗੀਰ ਦੀਆਂ ਹੋਰ ਬੇਗਮਾਂ ਵੀ ਬੜੀਆਂ ਸੋਹਣੀਆਂ ਸੋਹਣੀਆਂ, ਰਾਜਸਥਾਨ ਦੀਆਂ, ਰਾਜਪੂਤਾਂ ਘਰਾਣੇ ਦੀਆਂ, ਜਿੱਥੇ ਸੋਹਣੀ ਔਰ ਚੰਗੀ ਕਹੋ ਕਿ ਬਈ ਬਹੁਤ ਅੱਛੀ ਉਹਨੂੰ ਦਿਖਦੀ ਸੀ ਰਾਜਕੁਮਾਰੀ, ਉਹਨੂੰ ਵਿਆਹ ਕੇ ਲਿਆਉਂਦੇ ਸੀ। ਸਭ ਦੀ ਚੜ੍ਹਦੀ ਜਵਾਨੀ, ਬੜੇ ਗੋਰੇ ਰੰਗ, ਨੈਣ ਨਕਸ਼ ਬੜੇ ਸੋਹਣੇ। ਸਭ ਤੋਂ ਜ਼ਿਆਦਾ ਨੂਰ ਜਹਾਂ ਜਿਹੜੀ ਹੈ ਉਹ ਵੱਡੀ ਬੇਗਮ ਤੇ ਪ੍ਰਿਯ ਬੇਗਮ ਸੀ, ਜਿਹੜੀ ਸਲਾਹਕਾਰ ਵੀ ਬੜੀ ਚੰਗੀ ਸੀ ਤੇ ਕਵਿੱਤਰੀ ਵੀ ਬੜੀ ਚੰਗੀ ਸੀ। ਕਹਿੰਦੇ ਉਹਦੀ ਕਵਿਤਾਵਾਂ ਫਾਰਸੀ ਦੀ ਕਿਤਾਬਾਂ ਵਿੱਚ ਯੂਨੀਵਰਸਿਟੀ ਲੈਵਲ ਵਿੱਚ ਅੱਜ ਵੀ ਪੜ੍ਹਾਈਆਂ ਜਾਂਦੀਆਂ ਨੂਰ ਜਹਾਂ ਦੀਆਂ। ਤੇ ਜਦੋਂ ਬੇਗਮਾਂ ਨੇ ਨਾ ਝਰੋਖੇ ਵਿੱਚੋਂ ਵੇਖਿਆ ਕਿ ਉੱਥੇ ਕੌਣ ਕੌਣ ਬੈਠਾ ਹੈ, ਤੇ ਜਹਾਂਗੀਰ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੇਖਿਆ। ਮਹਾਰਾਜ ਦੀ ਉਸ ਸਮੇਂ ਆਯੂ ਜਿਹੜੀ ਹੈ 18 ਸਾਲ ਦੀ ਸੀ, ਪਰ ਮਹਾਰਾਜ ਆਪਣੀ ਆਯੂ ਤੋਂ ਵੱਡੇ ਹੀ ਲੱਗਿਆ ਕਰਦੇ ਸੀ। ਕੱਦ ਕਾਠੀ, ਡੋਲੇ, ਸਰੀਰ ਇੰਨਾ ਸੋਹਣਾ ਸੀ ਕਿ ਮਹਾਰਾਜ 25-26 ਤੋਂ ਘੱਟ ਤਾਂ ਲੱਗਣ ਨਾ। ਤੇ ਮਹਾਰਾਜ ਦਾ ਇੰਨਾ ਸੋਹਣਾ ਸਰੀਰ, ਇੰਨਾ ਸੋਹਣਾ ਮੁਖੜਾ ਤੇ ਦਾੜ੍ਹੀ ਜਿਹੜੀ ਹੈ ਨਾ ਉਹ ਫੁੱਟ ਰਹੀ ਸੀ, ਕਿਉਂਕਿ 18 ਸਾਲ ਦੀ ਉਮਰ ਸੀ।
ਤੇ ਕਹਿੰਦੇ ਐਵੇਂ ਲੱਗ ਰਿਹਾ ਸੀ ਵੀ ਚਾਂਦ ਉੱਪਰ ਜਿਵੇਂ ਬਾਦਲ ਆ ਰਹੇ ਨੇ, ਛਾ ਰਹੇ ਨੇ। ਬੜੀ ਪਿਆਰੀ ਸੋਭਾ, ਮਹਾਰਾਜ ਦੀ ਆਵਾਜ਼ ਵੀ ਬੜੀ ਪਿਆਰੀ, ਤੇ ਐਨੀ ਠਹਿਰਾਵ ਨਾਲ ਮਹਾਰਾਜ ਗੱਲ ਕਰਦੇ ਕਰਦੇ ਵਿੱਚ ਮੁਸਕਰਾਉਂਦੇ, ਤੇ ਉਹ ਬੇਗਮਾਂ ਵੇਖਦੀਆਂ ਤੇ ਵੇਖਦੀਆਂ ਹੀ ਰਹਿ ਗਈਆਂ। ਨੂਰ ਜਹਾਂ ਵੀ ਉੱਥੇ ਅੱਖ ਝਪਕਣਾ ਭੁੱਲ ਗਈ। ਕਹਿੰਦੇ ਪੱਥਰ ਦੀ ਮੂਰਤੀਆਂ ਹੀ ਬਣ ਗਈਆਂ ਵੀ ਇਹ ਬੈਠਾ ਕੌਣ ਹੈ ਜਹਾਂਗੀਰ ਨਾਲ। ਹਾਲੇ ਤੱਕ ਉਹ ਜਾਣ ਹੀ ਨਹੀਂ ਪਾਈਆਂ ਸੀ। ਜਦੋਂ ਮਹਾਰਾਜ ਨੂੰ ਵੇਖਣ ਲੱਗੀ ਇੱਕ ਨੂਰ ਜਹਾਂ, ਫਿਰ ਉਹਦੇ ਪਿੱਛੇ ਦੇਖਿਆ ਮੂਰਤੀ ਬਣ ਗਈ, ਕੀ ਹੋ ਰਿਹਾ? ਦੂਜੀ, ਤੀਜੀ, ਸਾਰੀ ਬੇਗਮਾਂ ਜਿਹੜੀਆਂ ਨੇ ਉਹ ਵੇਖਦੀਆਂ ਰਹਿ ਗਈਆਂ। ਹੁਣ ਪੁੱਛੀਏ ਕਿਹਦੇ ਕੋਲੋਂ? ਇੱਕ ਬੁੱਢੀ ਜਿਹੜੀ ਸੀ ਵਿਸ਼ਵਾਸ ਵਾਲੀ, ਉਹ ਦਾਸੀ ਕੋਲੋਂ ਪੁੱਛਿਆ ਵੀ ਕੌਣ ਕੌਣ ਬੈਠਾ ਉੱਧਰ? ਉਹਨੇ ਦੱਸਿਆ ਇਹ ਉਹੀ ਪੀਰ ਨੇ ਗੁਰੂ ਨਾਨਕ ਦੀ ਗੱਦੀ ਦੇ ਮਾਲਕ, ਜਿਹੜੇ ਗਵਾਲੀਅਰ ਵਿੱਚ ਮਾਲਾ ਫੇਰ ਕੇ ਆਏ ਨੇ। ਹੁਣ ਸੋਚਿਆ ਕਿ ਅਸੀਂ ਕਿਵੇਂ ਮਿਲੀਏ। ਜਦੋਂ ਮਹਾਰਾਜ ਜਾਣ ਲੱਗੇ ਤੇ ਇਹਨਾਂ ਦਾ ਦਿਲ ਜਿਹੜਾ ਸਭ ਦਾ ਕਾਬੂ ਵਿੱਚ ਨਾ ਰਹੇ। ਸੋਚਦੀਆਂ ਨੇ ਕਿਵੇਂ ਮੁਲਾਕਾਤ ਕਰੀਏ, ਕਿਵੇਂ ਸਨਮੁਖ ਹੋਈਏ, ਇੱਕ ਵਾਰੀ ਸਾਡੇ ਨਾਲ ਗੱਲ ਕਰ ਲੈਣ, ਇੱਕ ਵਾਰੀ ਸਾਡੇ ਵੱਲ ਵੇਖ ਲੈਣ, ਅਸੀਂ ਉਹਨਾਂ ਨੂੰ ਇੱਕ ਵਾਰੀ ਵੇਖ ਲਈਏ। ਮਨ ਵਿੱਚ ਐਸਾ ਚਾਅ ਉਠਾਇਆ ਕਿ ਰਾਤ ਨੂੰ ਨੂਰ ਜਹਾਂ ਬੇਗਮ ਹੈ ਨਾ ਜਿਹੜੀ, ਉਹਨੇ ਆਪਣੇ ਪਤੀ ਜਹਾਂਗੀਰ ਨੂੰ ਕੀ ਕਿਹਾ? ਕਹਿੰਦੀ ਹੈ ਅੱਜ ਜਿਹੜੇ ਤੁਹਾਡੇ ਨਾਲ ਪੀਰ ਬੈਠੇ ਸੀ, ਸੁਣਿਆ ਹੈ ਉਹਨਾਂ ਦੇ ਦਰਸ਼ਨ ਕਰਨ ਨਾਲ ਪਾਪ ਕਰਮ ਕੱਟੇ ਜਾਂਦੇ ਨੇ, ਸਾਨੂੰ ਤਾਂ ਉਹਨਾਂ ਦੇ ਦਰਸ਼ਨ ਕਰਾਏ ਹੀ ਨਹੀਂ, ਅਸੀਂ ਸਾਰੀਆਂ ਬੇਗਮਾਂ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀਆਂ ਵਾਂ। ਕਹਿੰਦੇ ਹਾਂ। ਜਹਾਂਗੀਰ ਕਹਿੰਦਾ ਹਾਂ। ਫਿਰ ਕਹਿੰਦੀ ਹੈ ਮੈਨੂੰ ਇੱਕ ਸ਼ੰਕਾ ਹੈ, ਉਹਨਾਂ ਦਾ ਵਿਵਾਹ ਹੋਇਆ ਕਿ ਨਹੀਂ ਹੋਇਆ, ਉਹਨਾਂ ਦੀ ਇਸਤਰੀ ਹੈ ਕਿ ਨਹੀਂ ਹੈ? ਜਹਾਂਗੀਰ ਕਹਿੰਦਾ ਹੈ ਸ਼ੰਕਾ ਮੈਨੂੰ ਵੀ ਹੈ। ਕਹਿੰਦਾ ਮੇਰੇ ਤੋਂ ਛੋਟੇ ਨੇ ਉਮਰ ਵਿੱਚ, ਤੇ ਇਸਤਰੀ ਤੋਂ ਬਗੈਰ ਰਾਤ ਨੂੰ ਰਹਿੰਦੇ ਕਿਵੇਂ ਨੇ, ਮੈਨੂੰ ਹਾਲੇ ਤੱਕ ਕਹਿੰਦਾ ਇਹ ਸਮਝ ਨਹੀਂ ਆਇਆ। ਕਹਿੰਦਾ ਮੈਂ ਤੇ ਇਸਤਰੀ ਤੋਂ ਬਗੈਰ ਨਹੀਂ ਰਹਿ ਪਾਉਂਦਾ, ਕੋਈ ਵੀ ਨਹੀਂ ਰਹਿ ਸਕਦਾ। ਇੰਨਾ ਸਮਾਂ ਹੋ ਗਿਆ, ਦਿੱਲੀ ਆਏ, ਫਿਰ ਗਵਾਲੀਅਰ ਗਏ, ਫਿਰ ਇੱਥੇ ਆਏ, ਐਸਾ ਕੈਸਾ ਸਬਰ ਹੈ, ਐਸੀ ਚੜ੍ਹਦੀ ਜਵਾਨੀ ਵਿੱਚ ਐਸਾ ਸੋਹਣਾ ਰੰਗ ਰੂਪ ਸਰੀਰ, ਨਮਰਤਾ ਐਨੀ, ਆਵਾਜ਼ ਐਸੀ, ਕੋਈ ਵੀ ਮੋਹਿਤ ਹੋ ਜਾਏ। ਤੇ ਕਹਿੰਦੇ ਫਿਰ ਰਹਿੰਦੇ ਕਿਸ ਤਰ੍ਹਾਂ ਨੇ, ਐਸਾ ਕਿਹੜਾ ਸੰਯਮ ਹੈ ਇਹਨਾਂ ਪਾਸ, ਇਹ ਮੈਨੂੰ ਵੀ ਸਮਝ ਨਹੀਂ ਆਇਆ। ਤੇ ਜਹਾਂਗੀਰ ਆਪ ਹੀ ਜੋ ਨੂਰ ਜਹਾਂ ਦੀ ਦਿਲ ਦੀ ਗੱਲ ਸੀ ਨਾ, ਉਹਦੇ ਮੁਖ ਤੋਂ ਨਿਕਲ ਆਈ। ਕਹਿੰਦਾ ਤੁਸੀਂ ਸਾਰੀਆਂ ਬੇਗਮਾਂ ਦਰਸ਼ਨ ਕਰਨ ਜਾਓ ਤੇ ਉਹਨਾਂ ਨੂੰ ਪ੍ਰੀਖਿਆ ਵਿੱਚ ਪਾ ਦਿਓ, ਕੁਝ ਐਸਾ ਕਰੋ, ਹਾਵ ਭਾਵ ਇਸ਼ਾਰੇ ਇਸ ਤਰ੍ਹਾਂ ਦਵੋ ਕਿ ਤੁਸੀਂ ਕੁਝ ਚਾਹੁੰਦੀਆਂ ਹੋ ਤੇ ਦੇਖੋ ਕਿ ਸੰਯਮ ਰੱਖ ਸਕਦੇ ਨੇ ਕਿ ਨਹੀਂ ਰੱਖ ਸਕਦੇ। ਤੇ ਨੂਰ ਜਹਾਂ ਬੜੀ ਖੁਸ਼ ਹੋਈ ਕਿ ਜੋ ਚਾਹੁੰਦੀ ਸੀ ਉਹ ਸ਼ਹਿਨਸ਼ਾਹ ਨੇ ਹੀ ਬੋਲ ਦਿੱਤਾ। ਸਾਰੀਆਂ ਬੇਗਮਾਂ ਨੂੰ ਜਦੋਂ ਪਤਾ ਚੱਲਿਆ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਰਾਤੀ ਕਹਿੰਦੇ ਕਿਸੇ ਨੂੰ ਨੀਂਦ ਹੀ ਨਾ ਆਏ, ਮਹਾਰਾਜ ਦੇ ਹੀ ਸੁਪਨੇ ਲੈਂਦੀਆਂ ਰਹੀਆਂ। ਸਵੇਰੇ ਉੱਠ ਕੇ ਤਿਆਰੀਆਂ ਸ਼ੁਰੂ ਹੋ ਗਈਆਂ, ਬਟਨੇ ਮੱਲੇ, ਬੜੇ ਖੁਸ਼ਬੂਦਾਰ ਇੱਤਰ ਗੁਲਾਬ ਕਲੀਆਂ ਪਾ ਕੇ ਉੱਥੇ ਇਸ਼ਨਾਨ ਕੀਤੇ, ਬੜੇ ਜਿਹੜਾ ਸੁੰਦਰ ਗਹਿਣੇ ਵਹਿਣੇ ਪਾ ਕੇ ਸਜ ਕੇ ਵਸਤਰ ਪਾ ਕੇ ਤਿਆਰ ਹੋ ਗਈਆਂ। ਮਨ ਵਿੱਚ ਬੜਾ ਹੀ ਖੇੜਾ ਹੈ ਕਿ ਅੱਜ ਮਹਾਰਾਜ ਨੂੰ ਜਿਹੜਾ ਨਾ ਉਹ ਪਰਖਣਾ ਹੈ ਕਿ ਕੈਸਾ ਸੰਯਮ ਹੈ, ਕਿ ਰਹਿ ਸਕਦੇ ਨੇ ਕਿ ਨਹੀਂ ਰਹਿ ਸਕਦੇ। ਆਪਣੇ ਸੁੰਦਰਤਾ ਤੇ ਆਪਣੀ ਜਵਾਨੀ ਤੇ ਸਭ ਨੂੰ ਮਾਣ ਸੀ, ਕਿਉਂਕਿ ਕਈ ਵਿੱਚ 15, 16, 17 ਸਾਲ ਦੀ ਰਾਣੀਆਂ ਸੀ।
ਆਪਣਾ ਮਹਾਰਾਜ ਨੂੰ ਪਰਖਣ ਲਈ ਜਿਹੜਾ ਉਹਨਾਂ ਨੇ ਇਹ ਸੋਚਿਆ, ਤੇ ਹੁਣ ਮਹਾਰਾਜ ਨੂੰ ਪਰਖਣ ਲਈ ਅੱਗੇ ਕੀ ਕਰਦੀਆਂ ਨੇ, ਮਹਾਰਾਜ ਕਿਰਪਾ ਕਰਨ। ਜੇ ਕੱਲ ਸਮਾਂ ਬਣਿਆ ਅਸੀਂ ਪ੍ਰਸੰਗ ਪੂਰਾ ਕਰਾਂਗੇ, ਨਹੀਂ ਤੇ ਬੁੱਧਵਾਰ ਨੂੰ ਪੂਰਾ ਕਰਾਂਗੇ। ਮਹਾਰਾਜ ਨੂੰ ਜੋ ਪਰਖਣ ਆਉਂਦੇ ਨੇ ਨਾ, ਮਹਾਰਾਜ ਪਰਖਣ ਦੀ ਤੇ ਕਦੀ ਸਾਨੂੰ ਸੋਚਣਾ ਹੀ ਨਹੀਂ ਚਾਹੀਦਾ, ਪਰ ਗੁਰੂ ਸਾਹਿਬ ਸਭ ਨੂੰ ਸੁਮੱਤ ਬਖਸ਼ਦੇ ਨੇ, ਕਿਉਂਕਿ ਗੁਰੂ ਸਾਹਿਬ ਜਿਹੜਾ ਨਾ ਧੀਆਂ ਤੇ ਭੈਣਾਂ ਤੇ ਬੀਬੀਆਂ ਤੇ ਵਿਸ਼ੇਸ਼ ਹੀ ਕਿਰਪਾ ਕਰਦੇ ਨੇ। ਧੰਨ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਪਰਖਿਆ ਸੀ ਰਾਜਾ ਸ਼ਿਵਨਾਮ ਦੇ ਉੱਥੇ, ਤੇ ਮਹਾਰਾਜ ਨੇ ਵੀ ਕਿਰਪਾ ਕੀਤੀ ਸੀ। ਉਹ ਸਾਰੀਆਂ ਜਿਹੜੀਆਂ ਪਰਖਣ ਆਈਆਂ ਸੀ ਨਾ, ਗੁਰਮੁਖ ਬੀਬੀਆਂ ਬਣ ਗਈਆਂ ਸੀ। ਇੱਥੇ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਵੇਂ ਉਹਨਾਂ ਨੂੰ ਗੁਰਮੁਖ ਬਣਾ ਦੇਣਾ ਹੈ ਤੇ ਕਿਵੇਂ ਉਹਨਾਂ ਨੂੰ ਪਰਖਣਾ ਹੈ, ਅਸੀਂ ਤੇ ਜਾਣਦੇ ਹਾਂ ਮਹਾਰਾਜ ਦੀ ਵਡਿਆਈ ਨੂੰ, ਪਰ ਉਹ ਨਹੀਂ ਜਾਣਦੀਆਂ ਨਾ ਕਮਲੀਆਂ। ਉਹ ਮਹਾਰਾਜ ਦੇ ਸਰੀਰ ਤੇ ਮੋਹਿਤ ਹੋ ਕੇ ਮਹਾਰਾਜ ਨੂੰ ਪਰਖਣ ਆ ਗਈਆਂ ਨੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣ। ਮਹਾਰਾਜ ਦੀ ਵੱਡੀ ਵਡਿਆਈ ਸਾਡੇ ਹਿਰਦੇ 'ਚ ਸਦਾ ਬਸੀ ਰਹੇ ਕਿ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ, ਅੰਤਰਜਾਮੀ ਬਾਲਾ ਭੋਲਾ। ਮਹਾਰਾਜ ਕਿਰਪਾ ਕਰਨ। ਜਿਵੇਂ ਇਤਿਹਾਸ ਨੂੰ ਵਾਚਦੇ ਹਾਂ, ਬਾਰ-ਬਾਰ ਕਵੀ ਰਾਜ ਕਹਿੰਦੇ ਨੇ ਕਿ ਮਹਾਰਾਜ ਦੀ ਅੱਖਾਂ ਵਿੱਚ ਬੜੀ ਜਲਦੀ ਤਰਸ ਆ ਜਾਂਦਾ ਹੈ। ਮਹਾਰਾਜ ਦੀ ਗੁਰਾਈ ਦਾ ਸਮਾਂ ਵੀ ਲੰਬਾ ਹੈ ਔਰ ਇੱਕ ਨਹੀਂ ਕਿੰਨੇ ਹੀ ਪ੍ਰਸੰਗ ਨੇ ਜਦੋਂ ਮਹਾਰਾਜ ਨੇ ਦਇਆ ਕੀਤੀ ਹੈ, ਅਕਾਰਣ ਹੀ ਦਇਆ ਕਰ ਦਿੱਤੀ ਹੈ। ਕਦੀ ਮਹਾਰਾਜ ਦੇ ਇਤਿਹਾਸ ਨੂੰ ਪੜ੍ਹੀਏ ਨਾ, ਐਸੀ ਸ਼ਰਧਾ ਅੰਦਰ ਉਮੜ ਆਉਂਦੀ ਹੈ ਕਿ ਮਹਾਰਾਜ ਕਿੰਨੀ ਜਲਦੀ ਦਿਆਲੁਤਾ ਦੇ ਘਰ ਵਿੱਚ ਆ ਜਾਂਦੇ ਨੇ। ਉਹ 52 ਰਾਜਿਆਂ ਨੇ ਕੀ ਕੀਤਾ ਸੀ? ਕੋਈ ਸੇਵਾ ਕਮਾਈ ਸੀ? ਕੁਝ ਵੀ ਤੇ ਨਹੀਂ ਕੀਤਾ। ਮਹਾਰਾਜ ਦਇਆ ਦੇ ਘਰ ਆ ਗਏ। ਇੱਥੇ ਰਾਣੀਆਂ ਨੇ ਕੀ ਕਰਨਾ ਹੈ? ਕੁਝ ਵੀ ਤੇ ਨਹੀਂ ਕਰਨਾ। ਮਹਾਰਾਜ ਦਇਆ ਦੇ ਘਰ ਆ ਜਾਂਦੇ ਨੇ। ਚੰਦੂ ਨੂੰ ਕਿਵੇਂ ਸਿੱਖ ਛੁਪਾ ਕੇ ਰੱਖ ਰਹੇ ਨੇ ਕਿ ਮਹਾਰਾਜ ਕਿਤੇ ਦਇਆ ਹੀ ਨਾ ਕਰ ਦੇਣ। ਇਹ ਮਹਾਰਾਜ ਜਿੰਨੇ ਤਾਕਤਵਰ ਸਰੀਰ ਵੱਲੋਂ ਨੇ, ਜਿੰਨੇ ਵੱਡੇ ਯੋਧਾ ਨੇ, ਉਨੇ ਹੀ ਵੱਡੇ ਪਰਉਪਕਾਰੀ ਨੇ। ਬੜ ਯੋਧਾ ਬਹੁ ਪਰਉਪਕਾਰੀ। ਜਿੰਨਾ ਕੋਈ ਤਾਕਤਵਰ ਮਨੁੱਖ ਹੁੰਦਾ ਨਾ, ਉਹਦੇ ਅੰਦਰ ਉਨੀ ਦਇਆ ਹੁੰਦੀ ਹੈ ਜੋ ਭਲਾ ਮਨੁੱਖ ਹੋਏ। ਤੇ ਮਹਾਰਾਜ ਤਾਂ ਆਪ ਪਰਮੇਸ਼ਰ ਦਾ ਰੂਪ ਨੇ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖਣ। ਹੋਈਆਂ ਬੇਅੰਤ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਤਿ ਸ੍ਰੀ ਅਕਾਲ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਕੱਲ ਦੇ ਜੋ ਦੀਵਾਨ ਨੇ ਉਹ ਸਵੇਰੇ ਸੱਜਣਗੇ। ਕੱਲ ਗੁਰਪੁਰਬ ਹੈ ਤੇ ਗੁਰਪੁਰਬ ਵਾਲੇ ਦਿਨ ਅਖੰਡ ਪਾਠ ਸਾਹਿਬ ਦੀ ਜਿਹੜੀ ਸਮਾਪਤੀ ਹੈ, ਸਵੇਰੇ 10:30 ਵਜੇ ਸ਼ਲੋਕ ਮਹੱਲਾ 9ਵਾਂ ਸ਼ੁਰੂ ਹੋਣਗੇ। 10:30 ਤੋਂ 12:30 ਦੇ ਦੀਵਾਨ ਨੇ। ਤੇ ਇਹ ਨਾ ਸੋਚਣਾ ਵੀ ਦੀਵਾਨ ਜਿਵੇਂ ਲੇਟ ਸਮਾਪਤੀ ਹੁੰਦੀ ਹੈ ਉਵੇਂ ਲੇਟ ਹੋਏਗੀ। ਕੱਲ ਲੇਟ ਨਹੀਂ ਹੋਏਗੀ, ਕਿਉਂਕਿ ਕੱਲ ਅਖੰਡ ਪਾਠ ਸਾਹਿਬ ਤੋਂ ਬਾਅਦ ਸਿੱਧਾ ਕੀਰਤਨ ਹੋਣਗੇ, ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਏਗਾ। ਇਸ ਕਰਕੇ ਦੇਰ ਨਹੀਂ ਲੱਗੇਗੀ, ਕੀਰਤਨ ਤੋਂ ਬਾਅਦ ਸਮਾਪਤੀ ਹੈ ਤੇ ਟਾਈਮ ਨਾਲ ਸਾਰਿਆਂ ਨੇ ਆਉਣਾ ਹੈ, ਕਿਉਂਕਿ 12 ਵਜੇ ਸਮਾਪਤੀ ਹੋਏਗੀ ਤੇ 12:30 ਤੱਕ ਸੁਖਾਸਨ ਹੋ ਜਾਣਗੇ, ਲੰਗਰ ਵਰਤਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ, 10:30 ਵਜੇ ਸਾਰੀ ਸੰਗਤ ਨੇ ਜ਼ਰੂਰ ਸਮੇਂ ਸਿਰ ਆਉਣਾ ਹੈ। ਤੇ ਕੱਲ ਉਹੀ ਵਾਲਾ ਲੰਗਰ ਹੈ, ਮਿੱਸੇ ਪ੍ਰਸ਼ਾਦੇ, ਪਿਆਜ਼ ਤੇ ਲੱਸੀ ਵਾਲਾ, ਜੋ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਪਾਸ ਲੈ ਕੇ ਗਏ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰ ਲੈ ਕੇ ਆਏ ਸੀ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਨੇ ਜ਼ਰੂਰ ਸਮੇਂ ਸਿਰ ਦੀਵਾਨ ਵਿੱਚ ਹਾਜ਼ਰੀ ਭਰਨੀ। ਸਾਰੀ ਸੰਗਤ ਮਹਾਰਾਜ ਦੇ ਸੀਸ ਤੇ, ਮਹਾਰਾਜ ਜਿਹੜੇ ਨੇ ਸਾਰੀ ਸੰਗਤ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।